ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਜਦੋਂ ਆਪਾਂ ਸੂਟ ਸਿਲਾਈ ਕਰਦੇ ਹਾਂ ਤੇ ਤੇਜ਼ੀ ਨਾਲ ਕਈ ਵਾਰ ਮਸ਼ੀਨ ਚੱਲਦੀ ਜਾਂ ਕਿਸੇ ਤਰ੍ਹਾਂ ਵੀ ਇੱਧਰ ਨਾ ਧਾਗਾ ਫਸ ਜਾਂਦਾ। ਕਈ ਵਾਰ ਇਸ ਤਰ੍ਹਾਂ ਚੱਲਦੀ ਚੱਲਦੀ ਮਸ਼ੀਨ ਦਾ ਹੀ ਤੇ ਇੱਧਰ ਧਾਗਾ ਇਹਦੇ ਵਿੱਚ ਫਸ ਕੇ ਤੇ ਟੁੱਟ ਟੁੱਟ ਜਾਂਦਾ ਤੇ ਸਿਲਾਈ ਖਰਾਬ ਹੋ ਜਾਂਦੀ ਹੈ। ਜੇ ਇਸ ਤਰ੍ਹਾਂ ਡੱਬੀ ਵਿੱਚ ਆਪਣਾ ਧਾਗਾ ਫਸਣ ਲੱਗ ਜੇ, ਪਿਛਲੇ ਪਾਸੇ ਲਪੇਟਿਆ ਜਾਂਦਾ ਅਤੇ ਇੱਧਰਲੀ ਸਾਈਡ ਇਹਦੇ ਉੱਪਰ ਲਪੇਟਿਆ ਜਾਂਦਾ। ਅਤੇ ਇਹ ਪ੍ਰੋਬਲਮ ਆਉਂਦੀ ਹੋਵੇ ਕਿਸੇ ਵੀ ਭੈਣ ਨੂੰ ਤਾਂ ਉਹ ਆਪਾਂ ਇਸ ਤਰ੍ਹਾਂ ਕਰ ਸਕਦੇ ਇਹਦਾ ਹੱਲ। ਆਪਾਂ ਇੱਕ ਬੁਕਰਮ ਦਾ ਇਸ ਤਰ੍ਹਾਂ ਪੀਸ ਲੈ ਲੈਣਾ ਅਤੇ ਇਸ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਡੱਬੀ ਨੂੰ ਮੋਧੀ ਮਾਰ ਕੇ ਇਹਦੇ ਸਾਈਡ ਦੀ ਆਪਾਂ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਨਿਸ਼ਾਨ ਲਾ ਕੇ ਹੁਣ ਆਪਾਂ ਇਹਨੂੰ ਕੱਟ ਲਾਂਗੇ। ਹੁਣ ਆਪਾਂ ਇਹਦੇ ਉੱਪਰ ਗੋਲ ਕੱਟ ਲਿਆ। ਹੁਣ ਆਪਾਂ ਇਹਦੇ ਉੱਪਰ ਆਹ ਜਿਹੜਾ ਨਿਸ਼ਾਨ ਹੈ ਇਹ ਲਾਉਣਾ, ਇਹਨੂੰ ਇੱਦਾਂ ਰੱਖ ਲੈਣਾ। ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰੋਂ ਆਪਾਂ ਆਹ ਚੀਜ਼ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ, ਇੱਧਰਲੀ ਸਾਈਡ ਤੇ ਇੱਧਰਲੀ ਵੀ ਤੇ ਇੱਕ ਬੈਕ ਤੇ। ਫਿਰ ਇਹਨੂੰ ਗੁਲਾਈ ਕਰ ਲੈਣੀ ਇਸੇ ਤਰ੍ਹਾਂ। ਇਹ ਆਪਾਂ ਕੱਟ ਕਰ ਲੈਣਾ। ਵਿਚਕਾਰੋਂ ਇੱਕ ਸੁਰਾਖ ਕਰਾਂਗੇ ਇਹਦੇ ਇੱਦਾਂ ਬਿਲਕੁਲ ਵਿਚਕਾਰ। ਇੱਥੇ ਥੋੜ੍ਹਾ ਜਿਹਾ ਕੱਟ ਲਾ ਲਾਂਗੇ, ਇੱਦਾਂ ਕੱਟ ਲੱਗ ਗਿਆ। ਆਪਾਂ ਨੂੰ ਇਹਦੇ ਵਿੱਚ ਜਾਣਾ ਚਾਹੀਦਾ ਇਹਨੇ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਇਹਦੇ ਵਿੱਚ ਰੱਖ ਦੇਣਾ, ਇਸ ਤਰ੍ਹਾਂ ਫਿੱਟ ਕਰ ਦੇਣਾ ਇਹਨੂੰ। ਹੁਣ ਆਪਣਾ ਧਾਗਾ ਨਾ ਤਾਂ ਇੱਧਰ ਮਤਲਬ ਇਸ ਸਾਈਡ ਤੇ ਵਲਿਆ ਜਾਊਗਾ ਤੇ ਨਾ ਹੀ ਇੱਧਰ ਦੀ ਨਿਕਲ ਕੇ ਇਹਦੇ ਉੱਪਰ ਵਲਿਆ ਜਾਊਗਾ। ਤੇ ਤਾਂ ਇਹਦੇ ਨਾਲ ਆਪਣਾ ਬਿਲਕੁਲ ਸਹੀ ਫਿਰਕੀ ਚੱਲ, ਮਤਲਬ ਡੱਬੀ ਸਹੀ ਰਹੂਗੀ, ਫਿਰਕੀ ਸਹੀ ਚੱਲੂਗੀ। ਤੇ ਆਹ ਚੀਜ਼ ਜਿਹੜੀ ਖਾਲੀ ਆਪਾਂ ਕਟਿੰਗ ਕੀਤੀ ਹੈ, ਇਹ ਇੱਧਰਲੀ ਸਾਈਡ ਹੀ ਹੋਣੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਫਿਰ ਫਿਰਕੀ ਪਾ ਕੇ ਇਸ ਤਰ੍ਹਾਂ ਆਪਾਂ ਚਲਾ ਸਕਦੇ ਹਾਂ। ਹੁਣ ਆਪਣਾ ਧਾਗਾ ਦੂਸਰੀ ਸਾਈਡ ਨਹੀਂ ਜਾਊਗਾ ਤੇ ਡੱਬੀ ਦਾ ਆਪਣਾ ਇੱਧਰ ਧਾਗਾ ਕਦੇ ਵੀ ਨਹੀਂ ਵਲਿਆ ਜਾਊਗਾ। ਤੇ ਇਹ ਇਸ ਦਾ ਇਸੇ ਤਰ੍ਹਾਂ ਤੁਸੀਂ ਹੱਲ ਕਰ ਸਕਦੇ ਹੋ।